ਕਿਵੇਂ ਆ ਭੈਣੇ, ਫਿਰ ਕੀ ਕਰਦੇ ਆ ਮੁੰਡਾ ਬਹੂ?
ਹਾਂ ਭੈਣੇ, ਠੀਕ ਹੀ ਨੇ, ਉੱਪਰ ਹੀ ਆ।
ਅੱਛਾ।
ਨਾ ਮੈਂ ਇੱਕ ਹੋਰ ਗੱਲ ਕਹਿਣੀ ਸੀ, ਮੈਂ ਕਹਿੰਨੀ ਆ ਮੇਰੇ ਨੂੰਹ ਪੁੱਤ ਇੱਥੇ ਹੀ ਰਹਿਣ, ਜੇ ਕੋਈ ਇਹੋ ਜਿਹਾ ਮੰਤਰ ਮਿਲ ਜੇ ਤਾਂ।
ਲੈ ਫਿਰ ਤੁਸੀਂ ਗੱਲ ਕਾਹਦੀ, ਆਪਾਂ ਚੱਲਦੇ ਆ ਪੰਡਤ ਕੋਲੇ।
ਸੱਚੀ?
ਹਾਂ।
ਮੇਰੀ ਸਾਰੀ ਛੁੱਟੀ ਖਰਾਬ ਜਾਵਾਂਗੇ ਆਪਾਂ। ਚੰਗੀ ਭਲੀ ਮੈਂ ਕੈਨੇਡਾ 'ਚ ਰਹਿ ਰਹੀ ਸੀ। ਸਾਰਾ ਮੇਰਾ ਸਮਾਨ ਖਰਾਬ ਕਰ ਦਿੱਤਾ।
ਉਹ ਆ ਕੀ ਕਰੀ ਜਾਨੀ ਆ?
ਪੈਕਿੰਗ ਕਰ ਰਹੀ ਹਾਂ। ਮੇਰੀ ਤਾਂ ਨਾ ਬੱਸ ਹੋ ਗਈ ਹੈ ਤੇ ਮੈਂ ਚੱਲੀ ਹਾਂ ਕੈਨੇਡਾ ਵਾਪਸ। ਤੇ ਮੇਰੀ ਨਾ ਗੱਲ ਸੁਣ ਲਓ, ਤੁਸੀਂ ਵੀ ਆਪਣੀ ਤਿਆਰੀ ਕਰ ਲਓ, ਤੁਸੀਂ ਵੀ ਮੇਰੇ ਨਾਲ ਹੀ ਜਾਣਾ ਹੈ।
ਉਹ ਐਡੀ ਕੀ ਕਾਹਲੀ ਆ? ਹਲੇ ਤਾਂ ਵੀਹ ਦਿਨ ਪਏ ਆ ਆਪਣੀਆਂ ਛੁੱਟੀਆਂ ਦੇ, ਤੂੰ ਪਹਿਲੇ ਸਮਾਨ ਪੈਕ ਕਰਨ ਲੱਗ ਗਈ ਆ।
ਮੈਨੂੰ ਨਾ ਸਭ ਕੁਝ ਪਤਾ ਹੈ, ਪਰ ਮੇਰੀ ਨਾ ਹੁਣ ਬੱਸ ਹੋ ਗਈ ਹੈ। ਮੈਂ ਇਹਨਾਂ ਅਨਪੜ੍ਹਾਂ ਨਾਲ ਨਾ ਹੋਰ ਨਹੀਂ ਰਹਿ ਸਕਦੀ।
ਦੇਖ, ਮੈਂ ਆਪਣੇ ਆਪ ਨੂੰ ਤਾਂ ਬਦਲ ਸਕਦਾ, ਪਰ ਆਪਣੇ ਮਾਪਿਆਂ ਨੂੰ ਕੀ ਕਰਾਂ?
ਇਹ ਨਾ ਮੇਰੀ ਸਿਰਦਰਦੀ ਨਹੀਂ ਹੈਗੀ। ਤੁਸੀਂ ਨਾਲ ਜਾਣਾ ਹੈ, ਜਾਣਾ ਹੈ, ਮਤਲਬ ਜਾਣਾ ਹੈ। ਤਿਆਰੀ ਖਿੱਚ ਲਓ।
ਇਹ ਕਿੱਧਰ ਦੀ ਤਿਆਰੀ ਕੀਤੀ ਹੈ ਭਾਈ?
ਨਾ ਬਹੂ ਰਾਣੀ, ਕੀ ਗੱਲ ਆ?
For your kind information mummy ਜੀ, ਅਸੀਂ ਜਾ ਰਹੇ ਹਾਂ ਵਾਪਸ ਕੈਨੇਡਾ।
ਪਰ ਪੁੱਤ, ਤੁਹਾਡੇ ਤਾਂ ਹਜੇ ਵੀਹ ਦਿਨ ਪਏ ਨੇ।
ਮੰਮੀ ਜੀ, ਮੈਨੂੰ ਪਤਾ ਹੈ ਸਾਡੇ ਵੀਹ ਦਿਨ ਪਏ ਹੈ, ਪਰ ਜਿਹੜੇ ਬਚੇ ਕੁਚੇ ਦਿਨ ਨੇ ਨਾ, ਮੈਂ ਇੱਥੇ ਖਰਾਬ ਨਹੀਂ ਕਰਨੇ। ਉਹ ਮੈਂ ਆਪਣੇ ਕੈਨੇਡਾ ਜਾ ਕੇ enjoy ਕਰੂੰਗੀ।
ਨਾ ਕੀ ਹੋਇਆ ਪੁੱਤ ਇਹਨੂੰ?
ਮੰਮੀ ਜੀ, ਇਹ ਵੀ ਸਹੀ ਕਹਿੰਦੀ ਐ।
ਮੰਮੀ ਜੀ, ਸਹੀ ਸੁਹੀ ਵਾਲੀ ਕੋਈ ਗੱਲ ਨਹੀਂ। ਦਰਅਸਲ ਮੈਨੂੰ ਨਾ ਤੁਹਾਡੇ ਰਹਿਣ ਸਹਿਣ ਦਾ ਤਰੀਕਾ ਨਹੀਂ ਪਸੰਦ। ਇੱਧਰ ਉੱਧਰ ਕੀ ਝਾਕੀ ਜਾਂਦੇ ਹੋ? ਮੇਰੀ ਗੱਲ ਸੁਣ ਲਓ, ਸਮਾਨ ਪੈਕ ਕਰਤਾ ਹੈ, ਗੱਡੀ ਆਉਣ ਵਾਲੀ ਹੈ ਤੇ ਨੀਚੇ ਆ ਜਾਓ, ਮੈਂ ਜਾ ਰਹੀ ਹਾਂ।
ਸਰਬਜੀਤ, ਦਿਲ ਨਾ ਛੱਡ, ਉਹ ਕਿਤੇ ਪੱਕੇ ਥੋੜੋ ਗਏ ਨੇ, ਸਾਲ ਬਾਅਦ ਤਾਂ ਉਹਨਾਂ ਨੇ ਆਉਣਾ ਹੀ ਆਉਣਾ। ਛੁੱਟੀਆਂ ਤਾਂ ਇੱਥੇ ਹੀ ਬਣਾਉਣੀਆਂ ਨੇ ਆ ਕੇ ਉਹਨਾਂ ਨੇ। ਮਨ ਨਹੀਂ ਖਰਾਬ ਕਰੀਦਾ ਯਾਰ, ਫਿਰ ਮੇਰਾ ਵੀ ਹੁੰਦਾ।
ਹਾਂਜੀ ਭੈਣ ਜੀ, ਤੁਸੀਂ ਬੜੇ ਉਦਾਸ ਜਿਹੇ ਬੈਠੇ ਹੋ, ਕੀ ਗੱਲ ਹੋ ਗਈ?
ਕੀ ਦਸੀਏ ਭਾਈ, ਘਰ 'ਚ ਕਿੰਨੇ ਦਿਨਾਂ ਦੀ ਰੌਣਕ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ।
ਕੀ ਦੱਸਾਂ ਭੈਣ ਜੀ, ਨਿਆਣੇ ਚਾਰ ਦਿਨ ਮਿਲਣ ਆਏ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ, ਉਹ ਵੀ ਆਏ ਸੀ ਤੇ ਉਹ ਵੀ ਚਲੇ ਗਏ।
ਆਹੀ ਗੱਲਾਂ ਤੋਂ ਤਾਂ ਭੈਣ ਜੀ ਤੁਸੀਂ ਮਾਰ ਖਾਂਦੇ ਹੋ। ਭਲਾ ਤੁਹਾਡੇ ਘਰ ਚੋਂ ਕਿਸੇ ਨੇ ਕੀ ਲੈਣਾ? ਕੱਲ ਸ਼ਾਮੀ ਤੇ ਤੁਹਾਡਾ ਮੁੰਡਾ ਮੈਨੂੰ ਮਿਲਿਆ ਸੀਗਾ, ਉਹ ਤਾਂ ਕਹਿੰਦਾ ਸਾਰਾ ਕੁਝ ਸੈੱਟ ਆ। ਆ ਜਿਹੜੀ ਤੁਹਾਡੀ ਪੁਰਾਣੀ ਸੋਚ ਆ ਨਾ, ਉਹੀ ਉਹਨਾਂ ਨੂੰ ਪਸੰਦ ਨਹੀਂ ਗੀ।
ਨਾ ਸਾਡੀ ਸੋਚ ਦੱਸ ਗਈ, ਉਹਨਾਂ ਦੀ ਚੁੰਡੀਆਂ ਵੱਢਦੀ ਸੀ।
ਕਿੰਦਰ ਭੈਣ, ਇਹ ਘਰ ਦਾ ਅਸੀਂ ਆਪਦੀ ਸੋਚ ਸਮਝ ਨਾਲ ਹੀ ਬਣਾਇਆ ਇਹ।
ਐਸੇ ਕਰਕੇ ਤਾਂ ਭਾਜੀ ਤੁਸੀਂ ਮਾਰ ਖਾਂਦੇ ਹੋ। ਮੈਂ ਘਰ ਦਰ ਦੀ ਤੇ ਨਹੀਂ ਗੱਲ ਕੀਤੀ, ਮੈਂ ਤੇ ਇਹ ਕਹਿੰਨੀ ਆ ਤੁਸੀਂ ਆਪਣੀ ਸੋਚ ਬਦਲੋ,
ਸੋਚ ਬਦਲੋ ਨਾ, ਉਹ ਕਿਵੇਂ?
ਆਪਣੇ ਆਪ ਨੂੰ Update ਕਰੋ। ਤੁਹਾਡਾ ਮੁੰਡਾ ਚਾਹੇ ਪੜ੍ਹਿਆ ਲਿਖਿਆ ਜਿੰਨਾ ਮਰਜ਼ੀ ਸੀਗਾ, ਬਾਹਰ ਜਾ ਕੇ ਉਹਨੇ ਉਹ ਕੁੜੀ ਦੇ ਆਪਣੇ ਆਪ ਨੂੰ ਕਾਬਲ ਤੇ ਬਣਾਇਆ, ਫੇਰ ਕਿਤੇ ਜਾ ਕੇ ਉਹਦਾ ਵਿਆਹ ਹੋਇਆ। ਜੇ ਕਿਤੇ ਤੁਸੀਂ ਆਪਣੇ ਪੜ੍ਹੇ ਲਿਖੇ ਨੂੰਹ ਪੁੱਤ ਕੋਲੋਂ ਸੇਵਾ ਕਰਾਉਣੀ ਆ ਨਾ, ਪਹਿਲਾਂ ਤਾਂ ਆਪਣੇ ਕੱਪੜਿਆਂ ਦਾ ਪਾਉਣ ਦਾ ਢੰਗ ਬਦਲੋ, ਖਾਣ ਪੀਣ ਦਾ ਢੰਗ ਬਦਲੋ, ਫੇਰ ਜਾ ਕੇ ਕਿਤੇ ਗੱਲ ਬਣਨੀ ਆ।
ਕਿੰਦਰ, ਆਹ ਬਹੁਤ ਵਧੀਆ ਤੂੰ ਗੱਲ ਕੀਤੀ ਆ। ਜੇ ਜ਼ਮਾਨੇ ਦੀ ਰਫ਼ਤਾਰ ਨਾਲ ਅਸੀਂ ਚੱਲੇ ਤਾਂ ਅੱਗੇ ਵਧ ਜਾਂਗੇ, ਨਹੀਂ ਤਾਂ ਫਿਰ ਅਸੀਂ ਪਿੱਛੇ ਰਹਿ ਜਾਂਗੇ।
ਤਾਂ ਫਿਰ ਜੀ ਆਪਾਂ ਨੂੰ ਤੀਲੀ ਲਿਆਉਣੀ ਪੈਣੀ ਆ।
ਉਹ ਤੀਲੀ ਨਹੀਂ ਪਾਗਲੇ, ਤਬਦੀਲੀ।
ਅੱਛਾ।
ਲੈ ਵੀ ਸਰਬਜੀਤ, ਗੁਆਂਢੀਆਂ ਦੀ ਦਿੱਤੀ ਸਲਾਹ ਆਪਣੇ ਕੰਮ ਤਾਂ ਆ ਗਈ, ਪਰ ਹੁਣ ਆਪਾਂ ਜਦੋਂ ਵੀ ਘਰ 'ਚ ਕੋਈ ਗੱਲ ਕਰਨੀ ਆ ਤਾਂ ਇੰਗਲਿਸ਼ 'ਚ ਕਰ।
No no no
ਉਹ ਕੀ ਇਹ ਨੋ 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 ਉਹ ਕੀ ਨੋ ਨੋ ਜਿਹਾ ਕਰੀ ਜਾਂਦੀ ਆ?
ਨੋ,
ਆਪਾਂ ਜੋ ਅੰਗਰੇਜ਼ੀ 'ਚ ਸਿੱਖਿਆ ਨਾ, ਉਹਦੇ 'ਚ ਹੀ ਗੱਲ ਕਰਨੀ ਆ ਹੁਣ।
you mean we are English speaking?
ਉਹ ਆਹੋ ਆਹੋ, ਤੂੰ ਸਿੱਖ ਗਈ ਅੰਗਰੇਜ਼ੀ ਚਾਚਾ।
ਦੇਖੋ ਜੀ, ਜਿੱਥੇ ਕਿਤੇ ਮੈਂ ਅੰਗਰੇਜ਼ੀ 'ਚ ਅਟਕ ਗਈ ਨਾ, ਤੁਸੀਂ ਜਵਾਬ ਦੇਣਾ, ਮੇਰਾ ਮਜ਼ਾਕ ਨਹੀਂ ਉਡਾਉਣਾ।
ਉਹ ਭਾਗਵਾਨੇ, ਤੇਰਾ ਮਜ਼ਾਕ ਉਡਾ ਕੇ ਮੈਂ ਜਾਣਾ ਕਿੱਥੇ ਐ? ਤੂੰ ਤਾਂ ਮੇਰਾ ਜ਼ਿੰਦਗੀ ਦਾ ਹਮਸਫਰ ਆ। ਇਹ ਤਾਂ ਇੱਕ ਬੱਚਿਆਂ ਦੀ ਡਿਮਾਂਡ ਸੀ, ਉਹ ਅਸੀਂ ਪੂਰੀ ਕਰਨ ਲੱਗੇ ਹੋਏ ਆ।
ਦੇਖੋ ਜੀ, ਆਪਾਂ ਤਾਂ ਆਪਣੇ ਆਪ ਨੂੰ ਬਦਲ ਲਿਆ, ਹੁਣ ਦੇਖਦੇ ਆ ਜੋੜੀ ਆਪਣੇ ਕੋਲ ਰਹਿੰਦੀ ਆ ਜਾਂ ਨਹੀਂ ਰਹਿੰਦੀ, ਕੀ ਕਹਿੰਦੇ ਆ ਉਹ।
ਦੇਖ ਲਾ, ਬੱਚਿਆਂ ਵਾਸਤੇ ਕੀ ਕੁਝ ਕਰਨਾ ਪੈਂਦਾ ਹੈ।
ਹਾਂ।
ਬਸ।
ਆ ਗਿਆ ਫੋਨ। ਹੈਲੋ, ਹਾਂਜੀ, ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਕਿਹਦਾ ਫੋਨ ਆ?
ਆ ਜਿਨ੍ਹਾਂ ਦੀ ਗੱਲ ਕਰਦੇ ਸੀ ਆ ਰਹੇ ਨੇ।
ਅੱਛਾ, ਪਹੁੰਚ ਵੀ ਗਏ।
ਹਾਂ, ਮੈਂ ਕਿਹਾ ਆ ਗਏ ਤਾਂ।
ਸਤਿ ਸ਼੍ਰੀ ਅਕਾਲ।
How are you journey?
ਉਹ ਬਸ ਕਰੋ, ਕਾਹਨੂੰ ਅੰਗਰੇਜ਼ੀ ਪਾਗਲ ਕੀਤੀ ਪਈ ਆ। ਮਸਾਂ ਮੇਰੇ ਨੂੰਹ ਪੁੱਤ ਘਰੇ ਆਏ ਨੇ, ਮੈਨੂੰ ਉਹਨਾਂ ਨੂੰ ਕੁਝ ਖਾਣ ਪੀਣ ਲਈ ਵੀ ਪੁੱਛ ਲੈਣ ਦਿਓ। ਬੇਟਾ, you want T ਜਾਂ ਕਾਫੀ?
ਉਹ ਬੇਬੇ ਬਾਪੂ, ਉਹ ਤੁਸੀਂ ਕਿਹੜੇ ਅੰਗਰੇਜ਼ੀ ਸਕੂਲ ਦੇ ਆਲੇ ਦੁਆਲੇ ਗੇੜੇ ਦੇ ਆਏ ਹੈਂ? ਕਿੱਦਾਂ ਦੀ ਅੰਗਰੇਜ਼ੀ ਬੋਲੀ ਜਾਂਦੇ ਹੋ? ਪਰ ਲੱਗਦੀ ਵਧੀਆ ਵਾ।
ਉਹ ਜਿੱਦਾਂ ਦੇ ਧੀ ਪੁੱਤ ਹੋਣ ਬੇਟਾ ਜੀ, ਉਦਾਂ ਦੇ ਮਾਂ-ਬਾਪ ਨੂੰ ਬਣਨਾ ਪੈਂਦਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਛੁੱਟੀ ਕਿੰਨੇ ਚਿਰ ਦੀ ਮਿਲੀ ਆ?
ਉਹ ਡੈਡੀ ਜੀ, ਛੁੱਟੀ ਛੱਟੀ ਦਾ ਨਾ ਪੁੱਛੋ, ਇਹਨੂੰ ਇੱਥੇ ਲੈ ਕੇ ਆਉਣਾ ਉਹ ਮੇਰੇ ਹੱਥ 'ਚ ਹੁੰਦਾ ਵਾ, ਜਾਣਾ ਇਹਦੇ ਹੱਥ 'ਚ ਹੀ ਆ। ਇਹ ਹੁਣ ਜਦੋਂ ਕਹੂਗੀ ਚੱਲ ਜਾਂਗੇ।
Mom, dad, I am so happy. ਤੁਹਾਡਾ ਇਹ ਐਟਮੋਸਫੇਅਰ ਦੇਖ ਕੇ, ਤੁਹਾਡੇ ਵਿੱਚ ਇੰਨਾ ਅੱਛਾ ਚੇਂਜ ਦੇਖ ਕੇ ਮੇਰਾ ਇੱਥੋਂ ਜਾਣ ਦਾ ਦਿਲ ਨਹੀਂ ਕਰੇਗਾ। ਹੁਣ ਤੁਸੀਂ ਇਹ ਨਾ ਪੁੱਛੋ ਵੀ ਕਿੰਨੀਆਂ ਛੁੱਟੀਆਂ ਲੈ ਕੇ ਆਈ ਹੈ, ਕਿੰਨੇ ਦਿਨ ਰਹਿਣਾ। ਹੁਣ ਮੇਰਾ ਤਾਂ ਜੀਅ ਕਰਦਾ ਮੈਂ ਤੁਹਾਡੇ ਕੋਲ ਹੀ ਰਵਾਂ।
ਉਹ ਬੱਲੇ ਬੱਲੇ, ਆ ਗਏ ਤੁਸੀਂ? ਆ ਜਿਹੜਾ ਤੂੰ ਆਪਣੇ ਮਾਂ-ਬਾਪ 'ਚ ਬਦਲਾਵ ਦੇਖਦਾ ਨਾ, ਇਹ ਮੇਰੀ ਸਲਾਹ ਦਾ ਹੀ ਨਤੀਜਾ ਆ।
ਮੇਰੀ ਸੁਣ ਲਓ ਗੱਲ, ਤੁਸੀਂ ਕੈਨੇਡਾ ਜਾਣਾ ਜਾਓ, ਜਿਹੜਾ ਕੰਮ ਕਰਨਾ ਕਰੋ, ਮੈਂ ਤਾਂ ਨਹੀਂ ਜਾਣਾ। ਮੈਂ ਤਾਂ ਮੰਮੀ ਡੈਡੀ ਕੋਲ ਇੱਥੇ ਹੀ ਰਹਿਣਾ।
ਕੀ ਕਰਤਾ ਇਹਨੂੰ?
ਨਹੀਂ ਪੁੱਤ, ਪੈਰੀ ਹੱਥ ਨਹੀਂ, ਤੂੰ ਤਾਂ ਸਾਡੀ ਧੀ ਆ। ਤੁਹਾਡੇ ਤਾਂ ਉੱਥੇ ਪੈਰੀ ਹੱਥ ਲਾਉਂਦੇ ਨਹੀਂ, ਜੱਫੀ ਪਾ ਕੇ ਮਿਲਦੇ ਆ ਨਾ, ਪਿਆਰ ਦਿੰਦੇ ਨੇ। ਤੂੰ ਸਾਡੀ ਧੀ ਆ ਹੁਣ, ਠੀਕ ਆ ਨਾ? ਧੀ ਬਣ ਕੇ ਹੀ ਰਹਿਣਾ ਸਾਡੇ ਕੋਲ ਤੇ ਸਾਡਾ ਸਾਰਾ ਕੁਝ ਤੁਸੀਂ ਹੋਈ ਆ ਦੋਨੇ। ਨਾ ਪੁੱਤ, ਤੂੰ ਹੁਣ ਇੱਥੇ ਬੈਠਾ, ਤੂੰ ਵੀ ਆਪਦੇ ਪਿਓ ਕੋਲੇ ਆ ਜਾ।
ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਇੱਥੇ ਖੜੇ ਕਰਦੇ ਹੋ? ਆਜੋ। ਤੁਹਾਡੇ ਕਰਕੇ ਹੀ ਅੱਜ ਖੁਸ਼ੀਆਂ ਵਾਲਾ ਦਿਨ ਆਇਆ, ਦੇਖੋ ਸਾਰਾ ਪਰਿਵਾਰ ਫੇਰ ਇਕੱਠਾ ਹੋ ਗਿਆ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਮਮ ਡੈਡ, ਮੈਨੂੰ ਤੁਹਾਨੂੰ ਦੇਖ ਕੇ ਨਾ ਖੁਸ਼ੀ ਬਹੁਤ ਹੋਈ ਹੈ ਵੀ ਤੁਸੀਂ ਹੈ ਨਾ ਸਾਡੇ ਕਰਕੇ ਆਪਣੇ ਆਪ ਨੂੰ ਚੇਂਜ ਕੀਤਾ, ਪਰ ਮੈਨੂੰ ਨਾ ਮਤਲਬ ਆਪਣੇ ਆਪ ਤੇ ਖਿਝ ਵੀ ਆ ਰਹੀ ਹੈ ਕਿ ਹੈ ਨਾ ਮੈਨੂੰ ਐਵੇਂ ਲੱਗਦਾ ਕਿ ਸਾਨੂੰ ਆਪਣਾ ਜਿਹੜਾ ਪੁਰਾਣਾ ਵਿਰਸਾ ਹੈਗਾ ਉਹ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
Thank you ਬੇਟਾ।
ਮੈਨੂੰ ਸ਼ਰਮਿੰਦਗੀ ਵੀ ਬਹੁਤ ਮਹਿਸੂਸ ਹੋ ਰਹੀ ਹੈ।
ਨਹੀਂ ਨਹੀਂ, ਲਵਲੀਨ ਪੁੱਤ, ਤੂੰ ਤਾਂ ਸਾਡੇ ਨਾਲ ਗੁੱਸੇ ਹੋ ਕੇ ਚਲੀ ਗਈ ਸੀ ਨਾ, ਹੁਣ ਤੇਰਾ ਕਿਵੇਂ ਜੀ ਕੀਤਾ ਸਾਡੇ ਕੋਲ ਰਹਿਣ ਨੂੰ?
ਮੰਮੀ ਦੇਖੋ, ਮੈਂ ਬੇਸ਼ੱਕ ਬਾਹਰ ਜੰਮੀ ਪਲੀ ਹਾਂ, ਹੈ ਨਾ?
ਹੂੰ।
ਬਾਹਰ ਮੈਂ ਬਹੁਤ ਪੈਸਾ ਕਮਾ ਲਿਆ, ਸਭ ਕੁਝ ਦੇਖ ਲਿਆ, ਬਹੁਤ ਐਸ਼ ਕਰ ਲਈ।
ਹੂੰ।
ਪਿੱਛੇ ਜਦੋਂ ਮੈਂ ਤੁਹਾਡੇ ਨਾਲ ਲੜ ਕੇ ਗਈ ਸੀ ਨਾ, ਮੈਨੂੰ ਉੱਥੇ ਜਾ ਕੇ ਨਾ ਇੱਕ ਕਮੀ ਜਿਹੀ ਮਹਿਸੂਸ ਹੋਈ। ਉਹ ਕਮੀ ਕੀ ਸੀ? ਤੁਹਾਡੇ ਦੋਨਾਂ ਦਾ ਪਿਆਰ, ਜਿਹੜੀ ਕਿ ਮੈਨੂੰ ਉੱਥੇ ਜਾ ਕੇ ਰਿਅਲਾਈਜ਼ ਹੋਇਆ ਕਿ ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ।
ਹੂੰ।
ਸੋ ਮੈਂ ਵਾਪਸ ਆ ਕੇ ਫੈਸਲਾ ਲਿਆ ਕਿ ਮੈਂ ਤੁਹਾਡੇ ਨਾਲ ਹੀ ਰਹਿਣਾ। ਜੋ ਪਲ ਮੈਂ ਤੁਹਾਡੇ ਨਾਲ ਬਿਤਾਣੇ ਹੈ, ਉਹ ਮੈਂ ਤੁਹਾਡੇ ਨਾਲ ਹੀ ਬਿਤਾਣੇ ਹੈ। ਉਹ ਪਲ ਮੇਰੇ ਲਈ ਬਹੁਤ ਅਨਮੋਲ ਹੈ, ਉਹਦੇ ਅੱਗੇ ਕੁਝ ਵੀ ਨਹੀਂ ਹੈਗਾ।
ਬਿਲਕੁਲ, ਖੁਸ਼ ਰਹੋ।
ਬੇਟਾ ਜੀ, ਜਿਹੜੀ ਅੱਜ ਤੁਸੀਂ ਇਹ ਗੱਲ ਕੀਤੀ ਆ ਨਾ, ਉਹ ਮੇਰੇ ਦਿਲ ਨੂੰ ਬਹੁਤ ਚੰਗੀ ਲੱਗੀ ਆ। ਤੁਹਾਡੀ ਇਹ ਗੱਲ ਸੁਣ ਕੇ ਮੇਰੇ ਦਿਲ ਦੇ ਵਿੱਚ ਤੁਹਾਡੀ ਮੁਹੱਬਤ ਹੋਰ ਵੀ ਜਾਗ ਪਈ। ਮੈਂ ਸ਼ੁਕਰਗੁਜ਼ਾਰ ਹਾਂ ਮੇਰੀ ਛੋਟੀ ਭੈਣ ਕਿੰਦਰ ਦਾ, ਜਿਹਨੇ ਟਾਈਮ ਦੇ ਨਾਲ ਹੀ ਮੈਨੂੰ ਬਹੁਤ ਵਧੀਆ ਸਲਾਹ ਦਿੱਤੀ ਔਰ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਸੀ। ਸਾਰੇ ਕੁਦਰਤ ਵੱਲੋਂ ਪ੍ਰਮਾਤਮਾ ਨੇ ਸਾਨੂੰ ਇੱਕੋ ਇਕੱਠੇ ਹੀ ਕਰਤਾ।
ਉਹ ਬੱਲੇ ਤੇਰੇ, ਬੜੀ ਸਿਆਣੀ ਆ। ਆਪ ਕਹਿੰਦੀ ਆ ਮੈਂ ਇੱਥੇ ਹੀ ਰਹਿਣਾ, ਮੈਨੂੰ ਕਹਿੰਦੀ ਆ ਕੈਨੇਡਾ ਜਾ। ਜਾਂ ਮੈਂ ਵੀ ਨਹੀਂ ਜਾਂਦਾ ਹੈਗਾ, ਮੈਂ ਵੀ ਆਪਣੇ ਮਾਪੇ ਕੋਲ ਹੀ ਰਹੂੰਗਾ ਹੁਣ।